ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਬੜੇ ਲੰਮੇ ਸਮੇਂ ਤੋਂ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤਾਂ ਰੰਗਲਾ ਪੰਜਾਬ ਬਣਾਉਣਾ, ਫਿਰ ਪਿੰਡਾਂ ਦੇ ਵਿੱਚ ਸਾਰੀਆਂ ਸਮੱਸਿਆਵਾਂ ਹੱਲ ਕਰ ਦੇਣੀਆਂ ਨੇ, ਪੈਸਾ ਕੋਈ ਮਾਅਨੇ ਨਹੀਂ ਰੱਖਦਾ। ਅੱਜ ਵੀ ਚੀਫ ਮਿਨਿਸਟਰ ਹਜੂਰ ਸਾਹਿਬ ਗਏ ਹੋਏ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸਮਾਗਮ ਤੇ, ਉੱਥੇ ਵੀ ਬੋਲੇ ਕਿ ਗੁਰੂ ਦਾ ਪੈਸਾ ਹੈ, ਪੈਸਾ ਅਮਨਮਤ ਹੈ, ਜਿੰਨਾ ਤੁਸੀਂ ਕਹੋਗੇ ਇੱਥੇ ਲਈ ਦੇ ਦਿਆਂਗੇ, ਪੈਸਾ ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਜੇ ਪੈਸਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਤਾਂ ਜਿਹੜੇ ਪੈਸੇ ਕਿਸੇ ਕੰਮ ਲਈ ਆਏ ਨੇ ਉਹਨਾਂ ਦੀ ਹੋਰ ਕੰਮ ਲਈ ਦੁਰਵਰਤੋਂ ਜਿਹੜੀ ਹੈ ਉਹ ਕਿਉਂ ਬਾਰ-ਬਾਰ ਕੀਤੀ ਜਾ ਰਹੀ ਹੈ? ਇਹ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿਵੇਂ ਪੰਚਾਇਤਾਂ ਦੀ ਲੁੱਟ, ਪਿੰਡਾਂ ਦੇ ਪੈਸੇ ਦੀ ਲੁੱਟ, ਪੇਂਡੂ ਵਿਕਾਸ ਦਾ ਪੈਸਾ ਇਹ ਸਰਕਾਰ ਜਿਹੜੀ ਹੈ ਉਹ ਆਪਣੇ ਬੋਝੇ 'ਚ ਪਾ ਰਹੀ ਹੈ। ਆਪਣੇ ਪੱਲਿਓਂ ਜਿਹੜੇ ਪੈਸਾ ਖਰਚ ਕਰਨਾ ਸੀ, ਇਹ ਟੋਟਲ ਪੈਸਾ ਉਹ ਪਿੰਡਾਂ ਤੋਂ ਮੰਗਵਾ ਰਹੀ ਹੈ। ਇਹ ਕੀ ਸੀਨ ਹੈ, ਇਹਦੀ ਡਿਟੇਲ ਕੀ ਹੈ, ਇਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। SHIROMANI AKALI DAL SUKHBIR SINGH BADAL ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਕਰਦਾ। ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਤੇ ਬਾਕੀ ਨੇ, ਜਿੱਥੇ ਸੰਗਠਨ ਦੀਆਂ ਤਿਆਰੀਆਂ ਹੇਠਾਂ ਦੇ ਪੱਧਰ ਤੱਕ ਕਰਨ ਦੀ ਇੱਕ ਰਾਏ ਮਸ਼ਵਰਾ ਕੀਤਾ ਗਿਆ, ਉੱਥੇ 27 ਦਾ ਆਗਾਜ਼ ਸਰਗਰਮ ਹੋ ਕੇ ਮਾਘੀ ਦੇ ਮੇਲੇ ਤੋਂ ਤਾਂ ਕੀਤਾ ਹੀ ਸੀ, ਪਰ ਹੁਣ ਲਗਾਤਾਰ ਹਰ ਹਲਕੇ ਦੀ ਵਿਉਂਤਬੰਦੀ ਵਾਲੇ ਪਾਸੇ ਪਾਰਟੀ ਚੱਲ ਰਹੀ ਹੈ। ਉਸ ਤੋਂ ਬਾਅਦ ਹਾਲਾਂਕਿ ਉਹ ਕਿਸੇ ਗੱਠਜੋੜ ਦੇ ਬਾਰੇ 'ਚ ਵੀ ਇਨਕਾਰ ਨਹੀਂ ਕਰਦੇ ਹੋਊਗਾ ਜਾਂ ਨਹੀਂ, ਪਰ ਪਾਰਟੀ ਅਜੇ ਆਪਣੇ ਪੈਰਾਂ ਤੇ ਕਿੰਨੀ ਕੁ ਖੜੀ ਹੈ, ਵਾਟਰ ਟੈਸਟ ਕਰਨ ਲਈ, ਇਹਨਾਂ ਦਾ ਅਨੁਮਾਨ ਲਗਾਉਣ ਦੇ ਲਈ ਸ਼ਾਇਦ ਅਜੇ ਕੋਸ਼ਿਸ਼ ਕਰੇ। ਬਠਿੰਡੇ ਦੇ ਵਿੱਚ ਪੱਤਰਕਾਰਾਂ ਦੀ ਇੱਕ ਐਕਟਿਵਿਸਟ ਤੇ ਹੋਰ ਪੱਤਰਕਾਰਾਂ ਦੇ ਵਿੱਚ ਕੁੱਲ 10 ਬੰਦਿਆਂ ਤੇ ਇੱਕ ਪਰਚਾ ਦਰਜ ਹੋਇਆ ਸੀ। ਉਹ ਪਰਚਾ ਦਰਜ ਪਹਿਲਾਂ ਉਹਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਇੱਕ ਪ੍ਰਦਰਸ਼ਨ ਹੋਇਆ ਤੇ ਅੱਜ ਬਠਿੰਡੇ ਦੇ ਵਿੱਚ ਇੱਕ ਵੱਡੇ ਇਕੱਠ ਦੇ ਵਿੱਚ ਉਹਨਾਂ ਪਰਚਿਆਂ ਦੇ ਖਿਲਾਫ ਤੇ ਲੋਕਾਂ ਦੀ ਜ਼ੁਬਾਨਬੰਦੀ ਜਿਹੜੀ ਕੀਤੀ ਜਾ ਰਹੀ ਹੈ ਸਰਕਾਰਾਂ ਵੱਲੋਂ, ਉਹਦੇ ਵਿਰੋਧ ਦੇ ਵਿੱਚ ਵੱਖ-ਵੱਖ ਜਨਤਕ ਜਥੇਬੰਦੀਆਂ ਦਾ ਇੱਕ ਇਕੱਠ ਹੋਇਆ ਵੱਡੇ ਪੱਧਰ ਦੇ ਉੱਤੇ। ਉਹ ਇਕੱਠ ਦਾ ਮੈਸੇਜ ਕੀ ਹੈ ਔਰ ਚੰਡੀਗੜ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਜਿੱਥੇ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਸਟੇਜ ਦੇ ਉੱਤੋਂ ਦਿਖੀ, SUKHBIR SINGH BADAL, ਇਸੇ ਤਰ੍ਹਾਂ congress ਤੇ ਆਮ ਹੋਰ ਬਾਕੀ ਦੇ ਪਾਰਟੀਆਂ ਦੇ ਬੰਦੇ, ਬੀਜੇਪੀ ਦੇ ਵੀ ਕਈ ਕਈ ਬੰਦੇ ਬੋਲ ਕੇ ਗਏ, ਅੱਜ ਉੱਥੋਂ ਨਦਾਰਦ ਕਿਉਂ ਰਹੇ, ਅੱਜ ਉੱਥੇ ਦਿਖਾਈ ਕਿਉਂ ਨਹੀਂ ਦਿੱਤੇ, ਗੱਲ ਇਹਦੇ ਤੇ ਵੀ ਕਰਾਂਗੇ। ਪਰ ਸਭ ਤੋਂ ਪਹਿਲਾਂ ਪੰਜਾਬ ਦੇ ਪਿੰਡਾਂ ਦੇ ਲੋਕਾਂ ਦੇ ਨਾਲ ਜੋ ਮਜ਼ਾਕ ਹੋ ਰਿਹਾ ਵਿਕਾਸ ਦੇ ਨਾਂ ਦੇ ਉੱਤੇ, ਉਹਦੀ ਗੱਲ ਕਰਦੇ।
ਮਾਮਲਾ ਇਹ ਹੈ ਕਿ ਪੰਜਾਬ ਸਰਕਾਰ ਪਿੰਡਾਂ ਦੇ ਲੋਕਾਂ ਨੂੰ ਪਿੰਡਾਂ ਦੇ ਬਿਜਲੀ ਦੇ ਕਨੈਕਸ਼ਨ, ਜਿਹੜੇ ਵਾਟਰ ਸਪਲਾਈ ਦੇ ਕਨੈਕਸ਼ਨ ਸੀ, ਉਹਨੂੰ ਪੇਂਡੂ ਵਾਟਰ ਸਪਲਾਈ ਕਮੇਟੀਆਂ ਨੂੰ ਸੌਂਪਤਾ ਸੀ, ਜਿਹੜੇ 73ਵੀਂ ਸੰਵਿਧਾਨਕ ਸੋਧ ਦੇ ਮੁਤਾਬਕ 29 ਡਿਪਾਰਟਮੈਂਟ ਪਿੰਡਾਂ ਨੂੰ ਦੇਣੇ ਸੀ, ਉਹਦਾ ਪੈਸਾ ਦੇਣਾ ਸੀ ਤੇ ਉਹਦੇ ਮੁਲਾਜ਼ਮ ਦੇਣੇ ਸੀ। ਤਾਂ ਪੰਜਾਬ ਦੀਆਂ ਸਰਕਾਰਾਂ ਨੇ ਕੀ ਕੀਤਾ? ਪਾਣੀ ਦਾ ਜ਼ਿੰਮੇਵਾਰੀ ਪੰਚਾਇਤਾਂ ਦੀ ਦੇ ਦਿੱਤੀ, ਉਹਦੇ ਬਿੱਲ ਪੰਚਾਇਤਾਂ ਹੀ ਭਰਨਗੀਆਂ, ਉਹਦੇ ਸਾਰਾ ਜਿਹੜਾ ਜੇ ਕੋਈ ਮੋਟਰ ਦੀ ਖਰਾਬੀ ਕਾਸੇ ਦੀ ਜੋ ਵੀ ਪੈਸਾ ਹੁੰਦਾ ਉਹ ਸਭ ਕੁਝ ਹੀ ਉਹਨਾਂ ਦੇ ਹਵਾਲੇ ਕਰਤਾ, ਤੁਸੀਂ ਭਰੋਗੇ, ਅਸੀਂ ਬਜਟ ਚੋਂ ਪੈਸਾ ਨਹੀਂ ਦਿਆਂਗੇ। ਇਹ ਚੰਗੀ ਸਪਿਰਿਟ ਹੈ 73ਵੀਂ ਸੋਧ ਦੀ ਸੰਵਿਧਾਨ ਦੀ ਕਿ ਤੁਸੀਂ ਕੀ ਦੇ ਰਹੇ ਹੋ ਕੀ ਨਹੀਂ। ਤਾਂ ਹੁਣ ਕਰਦੇ ਕੀ ਨੇ? ਕਰਦੇ ਇਹ ਨੇ ਕਿ ਪਿੰਡਾਂ ਦੇ ਵਿੱਚੋਂ ਤਾਂ ਜਿਹੜੇ ਪਿੰਡਾਂ ਦੇ ਮੁਲਾਜ਼ਮ ਰੱਖੇ ਨੇ ਸੈਕਟਰੀ, ਉਹਨਾਂ ਦੀਆਂ ਤਨਖਾਹਾਂ ਦੇਣ ਦੇ ਵਾਸਤੇ ਵੀ ਤੁਸੀਂ 30% ਪੈਸਾ ਲੈਣ ਲੱਗ ਗਏ ਹੋ ਪੇਂਡੂ ਪੰਚਾਇਤਾਂ ਦੀ ਸ਼ਾਮਲਾਟ ਦੀ ਬੋਲੀ ਤੇ ਹੋਰ ਆਮਦਨ ਦੇ ਵਿੱਚ। ਉਹਦੇ ਚੋਂ ਜਿਹੜੀ 450-500 ਕਰੋੜ ਰੁਪਈਏ ਦੀ ਉਹਨਾਂ ਦੀ ਆਮਦਨ ਹੁੰਦੀ ਆ, ਆਪਦੀ ਆਮਦਨ, ਆਪਦੀ ਜਾਇਦਾਦ ਦੀ ਆਮਦਨ, ਆਪਦੀ ਬੋਲੀ ਦੀ ਆਮਦਨ, ਉਹਦੇ ਚੋਂ ਵੀ 150-200 ਕਰੋੜ ਰੁਪਈਆ ਸਰਕਾਰ ਲੈ ਜਾਂਦੀ ਹੈ। ਸਰਕਾਰ ਆਪਦੇ ਮੁਲਾਜ਼ਮਾਂ ਨੂੰ ਜਿਹੜੇ ਉਹਨੇ ਅਪੁਆਇੰਟ ਕੀਤੇ ਨੇ ਉਹਨਾਂ ਨੂੰ ਵੀ ਤਨਖਾਹ ਨਹੀਂ ਦਿੰਦੀ ਆਪਣੇ ਬੋਝੇ ਦੇ ਵਿੱਚੋਂ। ਤੇ ਇਹ ਪਹਿਲਾਂ 20% ਹੁੰਦਾ ਸੀ, ਇਹ ਸਰਕਾਰ ਨੇ ਆ ਕੇ 30% ਕੀਤਾ। ਐ ਨਹੀਂ ਕਿ ਪਹਿਲੀਆਂ ਸਰਕਾਰਾਂ ਲੈਂਦੀਆਂ ਨਹੀਂ ਸੀ, ਪਹਿਲੀਆਂ ਵੀ ਲੈਂਦੀਆਂ ਸੀ, ਹੁਣ 30% ਕਰਤਾ, ਹੁਣ ਇਹ ਜ਼ਿਆਦਾ ਲੈ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਹੁਣ ਉਦੋਂ ਵੀ ਇੱਕ ਜੱਗੋਂ ਤੇਰਵੀਂ ਗੱਲ ਕੀਤੀ ਜਾ ਰਹੀ। ਉਹ ਗੱਲ ਕੀ ਹੈ? PSPCL ਜਿਹੜੀ ਪਾਵਰਕਾਮ ਜਿਹਨੂੰ ਕਿਹਾ ਜਾਂਦਾ, ਉਹਨੇ ਬਹੁਤ ਸਾਰੇ ਡਿਪਾਰਟਮੈਂਟਾਂ ਨੂੰ ਚਿੱਠੀਆਂ ਭੇਜੀਆਂ ਹੋਈਆਂ ਕਿ ਤੁਹਾਡੇ ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਜਾਣਗੇ ਜੇਕਰ ਤੁਸੀਂ ਬਿੱਲ ਨਹੀਂ ਅਦਾ ਕਰਦੇ, ਬਿੱਲ ਨਹੀਂ ਭਰਦੇ। ਪਾਵਰਕਾਮ ਨੇ ਹੋਰ ਕਰਜ਼ਾ ਲੈਣਾ, ਕਰਜ਼ੇ ਤੋਂ ਬਿਨਾਂ ਚੱਲ ਨਹੀਂ ਸਕਦੀ ਕਿਉਂਕਿ ਜਿਹੜੀ ਪੇਮੈਂਟ ਨਹੀਂ ਹੋ ਰਹੀ, ਨਾ ਸਬਸਿਡੀ ਦਾ ਪੈਸਾ ਪੂਰਾ ਜਾ ਰਿਹਾ ਤੇ ਨਾ ਉਹਨਾਂ ਦੇ ਸਰਕਾਰੀ ਜਿਹੜੇ ਕਨੈਕਸ਼ਨ ਨੇ ਉਹਨਾਂ ਦੇ ਬਿੱਲਾਂ ਦਾ ਪੈਸਾ ਭਰਿਆ ਜਾ ਰਿਹਾ। ਤੇ ਹੋਰ ਕਰਜ਼ੇ ਦੀ ਮਨਜ਼ੂਰੀ ਉਹਨਾਂ ਨੂੰ ਉਦੋਂ ਹੀ ਮਿਲੇਗੀ, ਪਹਿਲਾਂ ਕਹਿੰਦੇ ਉਹ ਪੈਸਾ ਤਾਂ ਵਸੂਲੋ ਜਿਹੜਾ ਤੁਹਾਡਾ ਖੜਾ ਹੈ, ਉਹਦੇ ਨਾਲ ਕੰਮ ਚਲਾਓ, ਉਦੋਂ ਬਾਅਦ ਤੁਹਾਨੂੰ ਮਨਜ਼ੂਰੀ ਮਿਲੂ। ਪਾਵਰਕਾਮ ਦਾ ਕੰਮ ਖੜੋਤ ਦੇ ਵਿੱਚ ਖੜਾ ਇੱਕ ਟਾਈਪ ਦੇ ਉੱਤੇ, ਤੇ ਦੂਜੇ ਪਾਸੇ ਬਿਜਲੀ ਦੇ ਕਨੈਕਸ਼ਨ ਜਾਂ ਕੱਟੇ ਜਾਣਗੇ ਜਾਂ ਫਿਰ ਬਿੱਲ ਭਰੋ ਤੁਰੰਤ। ਇਹ ਪੈਸਾ ਕਿੰਨਾ? ਇਹ ਕਹਿੰਦੇ ਨੇ ਪੰਜਾਬ ਦੀ ਗਵਰਨਮੈਂਟ ਦੇ ਨੇ ਇੱਕ ਚਿੱਠੀ ਲਿਖੀ ਹੈ 22 ਤਰੀਕ ਨੂੰ, ਐਸੇ 22 ਜਨਵਰੀ ਨੂੰ, 22 ਜਨਵਰੀ ਨੂੰ ਚਿੱਠੀ ਲਿਖੀ ਹੈ। ਇਹ BDPO ਤੱਕ ਜਾਂਦੀ ਹੈ ਚਿੱਠੀ, ਡਾਇਰੈਕਟਰ ਪੰਚਾਇਤ ਨੇ ਲਿਖੀ ਹੈ, ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਨੇ, ਤੇ ਨਾਲ ਦੀ ਨਾਲ ਗਵਰਨਮੈਂਟ ਆਫ ਇੰਡੀਆ ਤੋਂ ਇੱਕ ਪੁਰਾਣੀ ਚਿੱਠੀ ਦਾ ਹਵਾਲਾ ਦੇ ਕੇ 2020 ਦੀ ਚਿੱਠੀ ਦਾ ਇੱਕ ਮਨਜ਼ੂਰੀ ਮੰਗੀ ਹੈ।
ਮਨਜ਼ੂਰੀ ਕੀ ਮੰਗੀ ਹੈ ਕਿ ਇਹ ਬਿੱਲ ਅਦਾ ਕਰਨ ਦੇ ਵਾਸਤੇ ਸਾਨੂੰ ਜਿਹੜਾ ਟਾਈਡ ਫੰਡ ਹੁੰਦਾ 15ਵੇਂ ਫਾਈਨਾਂਸ ਕਮਿਸ਼ਨ ਦਾ, 15ਵਾਂ ਫਾਈਨਾਂਸ ਕਮਿਸ਼ਨ, ਫਾਈਨਾਂਸ ਕਮਿਸ਼ਨ ਕਿਵੇਂ ਪੈਸੇ ਭੇਜਦਾ? ਫਾਈਨਾਂਸ ਕਮਿਸ਼ਨ ਪੈਸੇ ਭੇਜਦਾ ਸਿੱਧੇ ਤੌਰ ਦੇ ਉੱਤੇ ਪੰਚਾਇਤੀ ਰਾਜ ਸੰਸਥਾਵਾਂ ਨੂੰ। ਉਹ ਤੇ ਸਟੇਟ ਦਾ ਕੋਈ ਆਪਣਾ ਕੰਟਰੋਲ ਨਹੀਂ ਹੁੰਦਾ, ਸਟੇਟ ਆਪਣੀ ਮਰਜ਼ੀ ਨਾਲ ਨਾ ਉਹਨੂੰ ਖਰਚ ਸਕਦੀ ਹੈ ਨਾ ਉਹਨੂੰ ਬਦਲ ਸਕਦੀ ਹੈ। ਉਹਦੇ ਚ ਦੋ ਟਾਈਪ ਦੇ ਫੰਡ ਨੇ, ਇੱਕ ਟਾਈਡ ਫੰਡ, ਇੱਕ ਅਨਟਾਈਡ ਫੰਡ। ਅਨਟਾਈਡ ਫੰਡ ਜਿਹੜੇ ਹੁੰਦੇ ਨੇ ਉਹ ਪੰਚਾਇਤੀ ਰਾਜ ਸੰਸਥਾਵਾਂ ਦੇ ਵਿੱਚ ਜਿਵੇਂ ਮਰਜ਼ੀ ਉਹ ਵਰਤ ਸਕਦੇ ਨੇ। ਜਿਹੜਾ ਪੈਸਾ ਪੰਚਾਇਤ ਕੋਲ ਜਾਣਾ, ਪੰਚਾਇਤ ਉਹਦਾ ਜਿੱਥੇ ਮਰਜ਼ੀ ਵਰਤੋਂ ਕਰ ਸਕਦੀ ਹੈ ਆਪਣੀ ਪਿੰਡ ਦੀ ਸੁਵਿਧਾ ਦੇ ਮੁਤਾਬਕ। ਬਲਾਕ ਸੰਮਤੀ ਲੈਵਲ ਦਾ ਪੈਸਾ ਤੇ ਜ਼ਿਲ੍ਹਾ ਪ੍ਰੀਸ਼ਦ ਲੈਵਲ ਦਾ ਪੈਸਾ ਉਹ ਆਪੋ ਆਪਣੇ ਢੰਗ ਨਾਲ ਖਰਚ ਕਰ ਸਕਦੀਆਂ ਨੇ। ਟਾਈਡ ਫੰਡ ਕੇਵਲ ਉਸੇ ਕੰਮ ਤੇ ਖਰਚ ਕੀਤਾ ਜਾ ਸਕਦਾ ਹੈ ਜਿਹੜੇ ਕੰਮ ਲਈ ਉਹ ਪੈਸਾ ਦਿੱਤਾ ਗਿਆ। ਹੁਣ ਮਨਜ਼ੂਰੀ ਕੀ ਲੈ ਰਹੀ ਹੈ ਸਰਕਾਰ, ਜਾਂ ਮਨਜ਼ੂਰੀ ਲੈ ਲਈ ਹੈ ਸਰਕਾਰ ਨੇ ਇੱਕ ਲੈਵਲ ਦੇ ਉੱਤੇ। ਉਸ 2020 ਚ ਕੋਈ ਚਿੱਠੀ ਪਹਿਲਾਂ ਵੀ ਲਿਖੀ ਗਈ ਸੀ, ਪਹਿਲੀ ਸਰਕਾਰ ਨੇ ਵੀ ਇਸੇ ਢੰਗ ਨਾਲ ਡੰਗ ਟਪਾਈ ਕੀਤੀ, ਇਹ ਵੀ ਡੰਗ ਟਪਾਈ ਕਰ ਰਹੇ ਨੇ ਇਸੇ ਤਰੀਕੇ ਦੇ ਨਾਲ ਚੌਥੇ ਸਾਲ ਦੇ ਵਿੱਚ ਆ ਕੇ। ਉਹ ਇਹ ਕਿ ਸਾਨੂੰ ਵੀ ਉਹ 15ਵੇਂ ਫਾਈਨਾਂਸ ਕਮਿਸ਼ਨ ਦਾ ਜਿਹੜਾ ਪੈਸਾ ਹੈ, ਜਿਹੜਾ ਜਾਰੀ ਹੋ ਚੁੱਕਿਆ ਪੰਚਾਇਤੀ ਰਾਜ ਸੈਟਅਪ ਨੂੰ, ਉਹਦੇ ਵਿੱਚੋਂ ਇਹ ਬਿੱਲ ਅਦਾ ਕਰਨ ਦੀ ਇਜਾਜ਼ਤ ਦਿੱਤੀ ਜਾਏ। ਹੁਣ ਡਾਇਰੈਕਟਰ ਸਾਹਿਬ ਕੀ ਲਿਖਦੇ ਨੇ ਕਿ ਇਹ ਅਮਾਉਂਟ ਸੈਟਲਡ ਜਿਹੜੀ ਕੀਤੀ ਆ ਪਾਵਰਕਾਮ ਨਾਲ ਕਿ ਅਸੀਂ ਕਿੰਨੇ ਭਰਨੇ ਨੇ, 663 ਕਰੋੜ ਰੁਪਈਆ, ਥੋੜਾ ਨਹੀਂ ਹੈ, 663 ਕਰੋੜ ਰੁਪਈਆ। ਤਾਂ ਗਲ ਗੁੱਠਾ ਦੇਤਾ ਹੇਠਲੇ ਅਫਸਰਾਂ ਦੇ ਤੇ ਬਾਕੀ ਦੇ, ਉਹ ਕੀ ਕਿ 25 ਤਰੀਕ ਤੱਕ, 25 ਤਰੀਕ ਦਾ ਮਤਲਬ ਹੈ ਕੱਲ੍ਹ ਨੂੰ, ਕੱਲ੍ਹ ਤੱਕ ਐਕਸਿਸ ਬੈਂਕ ਦਾ ਅਕਾਊਂਟ ਵੀ ਦੇਤਾ, ਅਫਸਰਾਂ ਨੂੰ ਕਹਿਤਾ ਕਿ ਇਹ ਪੈਸਾ ਵਾਪਸ ਭੇਜ ਦਿਓ ਇਸ ਅਕਾਊਂਟ ਦੇ ਵਿੱਚ, ਤਾਂ ਕਿ ਅਸੀਂ ਇਹ ਸੈਟਲਮੈਂਟ ਕਰ ਸਕੀਏ, ਪਾਵਰਕਾਮ ਦਾ ਪੈਸਾ 663 ਕਰੋੜ ਦੇ ਸਕੀਏ, ਆਪਣੀ ਕਾਰਪੋਰੇਸ਼ਨ ਦਾ ਪੈਸਾ। ਤਾਂ ਸਰਕਾਰ ਇਹ ਪੈਸਾ ਪੰਚਾਇਤਾਂ ਤੋਂ ਵਾਪਸ ਮੰਗਾ ਕੇ, ਜਿਹੜਾ ਇਹਨਾਂ ਦਾ ਆਪਣਾ ਬਣੀ, ਪੰਚਾਇਤਾਂ ਦੀ ਆਪਣੀ ਆਮਦਨ ਬਣੀ ਹੈ, ਕਿਸੇ ਹੋਰ ਕੰਮ ਲਈ 15ਵੇਂ ਫਾਈਨਾਂਸ ਕਮਿਸ਼ਨ ਨੇ ਭੇਜਿਆ ਸੀ, ਉਹ ਪੈਸਾ ਜੇ 663 ਕਰੋੜ ਵਾਪਸ ਆਉਂਦਾ ਹੈ ਤਾਂ ਉਹ ਕਿਵੇਂ ਖਰਚ ਹੋਣਗੇ? ਇਹ ਪੰਚਾਇਤਾਂ ਜਿਹੜੀਆਂ ਨੇ, ਇਹ 4607 ਪੰਚਾਇਤਾਂ ਨੇ ਪੰਜਾਬ ਦੀਆਂ, ਜਿਨ੍ਹਾਂ ਦਾ ਇਹ ਪੈਸਾ ਹੈ 663 ਕਰੋੜ ਰੁਪਈਆ, ਜਿੱਥੇ ਇਹ ਵਾਟਰ ਵਰਕਸ ਨੇ। ਇਹ ਓਵਰਆਲ ਜਿਨ੍ਹਾਂ ਤੋਂ ਵਾਪਸ ਜਾਣਾ ਉਹ ਸਾਰਿਆਂ ਦਾ ਜਾਣਾ ਓਵਰਆਲ, ਪਰ ਇਹ 4607 ਪੰਚਾਇਤਾਂ ਦੇ ਵਾਟਰ ਵਰਕਸ ਦੇ ਕਨੈਕਸ਼ਨ ਨੇ ਜਿਨ੍ਹਾਂ ਦੀ ਪੇਮੈਂਟ ਨਹੀਂ ਹੋਈ।
ਵਾਪਸ ਨਹੀਂ ਗਿਆ ਪੈਸਾ। ਇਹਨਾਂ ਚੋਂ ਹੋ ਸੰਭਵ ਹੈ ਕਿ ਬਹੁਤੀਆਂ ਪੰਚਾਇਤਾਂ ਉਹ ਹੋਣ ਜਿਨ੍ਹਾਂ ਦੇ ਪਿੰਡਾਂ 'ਚ ਸ਼ਾਮਲਾਟ ਹੈ ਨਹੀਂ, ਜਿਨ੍ਹਾਂ ਕੋਲ ਕੋਈ ਆਮਦਨ ਹੈ ਨਹੀਂ, ਜਿਹੜੇ ਉਸ ਆਮਦਨ ਚੋਂ ਭਰ ਨਹੀਂ ਸਕਦੇ ਕਨੈਕਸ਼ਨ। ਉਹਦੀ ਜ਼ਿੰਮੇਵਾਰੀ ਵੀ ਸਰਕਾਰ ਵਾਟਰ ਵਰਕਸ ਚਲਾਉਣ ਦੇ ਵਾਸਤੇ ਕਿਉਂ ਇਸ ਪਾਸੇ ਜਾਂਦੀ? ਇਦੋਂ ਪਹਿਲਾਂ ਰੌਲੇ ਪਏ ਨੇ ਪੰਜਾਬ ਦੇ ਵਿੱਚ, PSPCL ਨੇ ਲੋਕਾਂ ਦੇ ਪਿੰਡਾਂ ਦੇ ਕਨੈਕਸ਼ਨ ਕੱਟਤੇ ਸੀ। ਕਨੈਕਸ਼ਨ ਕੱਟਣ ਤੋਂ ਬਾਅਦ ਬੇਹੱਦ ਮੁਜ਼ਾਹਰੇ ਹੋਏ, ਖਾਸ ਤੌਰ ਤੇ ਗਰੀਬ ਸੈਕਸ਼ਨ, ਦਲਿਤ ਪਰਿਵਾਰ, ਬਾਕੀ ਦੇ ਲੋਕ ਜਿਹੜੇ ਵਾਟਰ ਵਰਕਸਾਂ ਤੋਂ ਲਿਆਉਂਦੇ ਸੀਗੇ ਪਾਣੀ, ਕਿੱਥੋਂ ਪਾਣੀ ਭਰਨ? ਪਾਣੀ ਤਾਂ ਕੁਦਰਤੀ ਚੀਜ਼ ਹੈ, ਇੱਕ ਮਿੰਟ ਨਹੀਂ ਇਹਦੇ ਬਿਨਾਂ ਰਿਹਾ ਜਾਂਦਾ, ਬੰਦਾ ਜਿੰਦਾ ਨਹੀਂ ਰਹਿ ਸਕਦਾ। ਵੱਡੇ ਰੌਲਿਆਂ ਤੋਂ ਬਾਅਦ ਇੱਕ ਫੈਸਲਾ ਹੋਇਆ ਸੀ ਵੀ ਕਨੈਕਸ਼ਨ ਨਾ ਕੱਟੋ, ਜੁਰਮਾਨਾ ਲਾ ਕੇ ਬਾਕੀ ਜੋ ਚੀਜ਼ਾਂ ਕਰਨੀਆਂ ਨੇ ਫਿਰ ਦੇਖੀ ਜਾਊਗੀ। ਸ਼ਾਇਦ ਉਸੇ ਪਾਲਿਸੀ ਦੇ ਤਹਿਤ ਕਨੈਕਸ਼ਨ ਤਾਂ ਨਹੀਂ ਕੱਟਿਆ ਜਾ ਰਿਹਾ, ਪਰ ਇਹ 663 ਕਰੋੜ ਰੁਪਈਆ ਭਗਵੰਤ ਮਾਨ ਜੀ ਕਾਹਦੇ ਲਈ ਮੰਗ ਰਹੇ ਹੋ? ਇਹ ਕਿੱਥੋਂ ਆਊਗਾ? ਫਿਰ ਜਿਹੜੇ ਕੰਮ ਲਈ ਉਹ ਪੈਸਾ ਭੇਜਿਆ ਜਾ ਰਿਹਾ, ਉਹ ਕੰਮ ਦਾ ਕੀ ਹੋਏਗਾ? ਉਹ ਅਧੂਰਾ ਰਹਿ ਜਾਊਗਾ। ਤੁਸੀਂ ਉਧਾਰ ਲੈ ਰਹੇ ਹੋ, ਦੁਬਾਰਾ ਦੇ ਦੋਗੇ, ਕੋਈ ਹੋਰ ਕੰਮ ਕਰੋਗੇ, ਕਰੋਗੇ ਤਾਂ ਕੀ ਕਰੋ? ਤੇ ਇਦੋਂ ਪਹਿਲਾਂ ਹੀ ਇੱਕ ਗੱਲ ਹੋਰ ਹੈ, ਇਹ ਟੋਟਲ ਬਿਊਰੋਕ੍ਰੇਸੀ ਦਾ ਫੰਡਾ ਹੈ। ਬਿਊਰੋਕ੍ਰੇਸੀ ਦਾ ਫੰਡਾ ਇਸ ਤਰੀਕੇ ਦੇ ਨਾਲ ਹੈ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਜਾਂ ਬਲਾਕ ਸਮਿਤੀ ਦੀਆਂ ਚੋਣਾਂ ਦਸੰਬਰ ਦੇ ਮਹੀਨੇ ਹੋ ਚੁੱਕੀਆਂ ਨੇ, ਦਸੰਬਰ 17 ਨੂੰ ਰਿਜ਼ਲਟ ਵੀ ਆ ਚੁੱਕਿਆ। ਜਨਵਰੀ ਦਾ ਮਹੀਨਾ ਲੰਘਣ ਨੂੰ ਹੈ, ਸਵਾ ਮਹੀਨਾ ਹੋ ਗਿਆ ਲਗਭਗ ਚੋਣਾਂ ਹੋਈਆਂ ਨੂੰ। ਅੱਜ ਤੱਕ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਜਾਂ ਪੰਚਾਇਤ ਸਮਿਤੀ ਦੀਆਂ ਮੀਟਿੰਗਾਂ ਸੱਦ ਕੇ ਉਹਨਾਂ ਦੇ ਚੇਅਰਮੈਨ, ਵਾਈਸ ਚੇਅਰਮੈਨ ਕਿਉਂ ਨਹੀਂ ਚੁਣੇ ਜਾ ਰਹੇ? ਕਿਉਂ ਉਹਦੇ ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਕੰਟਰੋਲ ਨਹੀਂ ਕੀਤਾ ਜਾ ਰਿਹਾ? ਤੇ ਉਹ ਇਸ ਲਈ ਨਹੀਂ ਕੀਤਾ ਜਾ ਰਿਹਾ ਕਿਉਂਕਿ ਬਾਬੂਗਿਰੀ ਹੈ, ਉੱਪਰਲੇ ਪੈਸੇ ADC ਤੋਂ ਲੈ ਲੈਣਗੇ ਤੇ ਹੇਠਾਂ ਪੈਸੇ BDPO ਤੋਂ ਲੈ ਲੈਣਗੇ, ਉਹਨਾਂ ਦੇ ਗਲ ਅੰਗੂਠਾ ਦੇਣਗੇ, ਦੇ ਦਿਓ, ਮੁਲਾਜ਼ਮ ਆਦਮੀ ਨੇ ਤੇ ਉਹ ਦੇ ਦੇਣਗੇ ਫਟਾਫਟ। ਜੇ ਚੁਣੇ ਹੋਏ ਨੁਮਾਇੰਦੇ ਕੋਈ ਹੋਣ, ਉਹਨਾਂ ਕੋਲੋਂ ਹੀ ਪਾਵਰ ਹੋਵੇ, ਉਹ ਘੱਟੋ ਘੱਟ ਕੋਈ ਨਾ ਕੋਈ ਗੱਲ ਉਠਾ ਸਕਦੇ ਨੇ ਵੀ ਇਹ ਤਾਂ ਗਲਤ ਗੱਲ ਹੈ, ਸਾਡੇ ਕੋਲ ਪੈਸੇ ਕਿੱਥੋਂ ਬਚਣਗੇ ਫਿਰ। ਜਿਹੜੇ ਉਹ 15ਵੇਂ ਫਾਈਨਾਂਸ ਕਮਿਸ਼ਨ ਦੇ ਪੈਸੇ ਨੇ ਜਿਹੜੇ ਇਸ ਕੰਮ ਲਈ ਆਏ ਨੇ, ਤਾਂ ਉਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਕੋਲ ਰਹਿਣੇ ਸੀ, ਉਹਨਾਂ ਦਾ ਪੀਪਾ ਖਾਲੀ ਹੈ। ਨਿਯਮ ਦੇ ਮੁਤਾਬਕ ਵੀ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀ ਜਿਹੜਾ ਟੈਨਿਓਰ ਹੈ, ਉਹ ਪਹਿਲੀ ਮੀਟਿੰਗ ਦੇ ਵਿੱਚ ਜਿੱਥੇ ਚੋਣ ਹੁੰਦੀ ਹੈ ਉਹਦੇ ਤੋਂ ਮੰਨਿਆ ਜਾਂਦਾ ਹੈ। 6 ਮਹੀਨੇ ਦੇ ਵਿੱਚ ਵਿੱਚ ਪੁਰਾਣੀ ਚੋਣ ਤੋਂ ਹੁਣ ਤੱਕ ਇਹ ਲਗਾਤਾਰ ਇਹਦੀ ਮਤਲਬ ਚੋਣ ਹੋ ਕੇ ਕਮੇਟੀਆਂ ਤੇ ਅਹੁਦੇਦਾਰ ਚੁਣੇ ਜਾਣੇ ਚਾਹੀਦੇ ਨੇ।
ਪਹਿਲਾਂ ਹੀ ਤੁਸੀਂ 2 ਸਾਲ ਲੇਟ ਕਰਾਈਆਂ ਨੇ, 2 ਸਾਲ ਲੇਟ ਪਹਿਲਾਂ ਹੋ ਗਈਆਂ। ਨਾ ਤੁਸੀਂ ਸੰਵਿਧਾਨ ਦੀ ਗੱਲ ਕਰ ਰਹੇ ਹੋ, ਨਾ ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਬਲਕਿ ਅਫਸਰਾਂ ਤੇ ਮੁਲਾਜ਼ਮਾਂ ਰਾਹੀਂ ਪਿੰਡ ਨੂੰ ਸੰਨ੍ਹ ਲੱਗ ਰਹੀ ਹੈ। ਉਹ ਅਲੱਗ ਗੱਲ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਲੋਕ ਜਿਹੜੇ ਚੁਣੇ ਹੋਏ ਬੈਠੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਮੈਂਬਰ ਨੇ, ਉਹ ਪਤਾ ਨਹੀਂ ਕਾਹਦੇ 'ਚ ਖੁਸ਼ ਨੇ। ਇਹਨਾਂ ਚਿੱਠੀਆਂ ਨੂੰ ਦੇਖ ਕੇ, ਇਹਨਾਂ ਗੱਲਾਂ ਨੂੰ ਦੇਖ ਕੇ, ਪਿੰਡਾਂ ਦਾ ਤੁਹਾਡਾ ਪੈਸਾ ਜਾ ਰਿਹਾ ਇਹਨੂੰ ਦੇਖ ਕੇ ਤੁਸੀਂ ਮੈਦਾਨ 'ਚ ਕਿਉਂ ਨਹੀਂ ਆਉਂਦੇ? ਕਿਉਂ ਆਵਾਜ਼ ਨਹੀਂ ਉਠਾਉਂਦੇ? ਜੇ ਤੁਸੀਂ ਕਸਟੋਡੀਅਨ ਹੋ ਪਿੰਡਾਂ ਦੇ ਇਸ ਪੈਸੇ ਦੇ, ਜਦੋਂ ਵੋਟਾਂ 'ਚ ਖੜ ਕੇ ਵੋਟਾਂ ਲੈਂਦੇ ਹੋ, ਜੇ ਤੁਸੀਂ ਇਹਨਾਂ ਨੂੰ ਨਹੀਂ ਬਚਾ ਸਕਦੇ, ਉਹਨਾਂ ਪਿੰਡਾਂ ਦਾ ਪੈਸਾ ਨਹੀਂ ਬਚਾ ਸਕਦੇ ਜਿੱਥੇ ਡਾਕਾ ਵੱਜਦਾ ਹੋਵੇ, ਜਿੱਥੇ ਚੋਰੀ ਹੁੰਦੀ ਹੋਵੇ, ਤਾਂ ਤੁਸੀਂ ਲੀਡਰ ਕਿਵੇਂ ਹੋ, ਆਗੂ ਕਿਵੇਂ ਹੋ? ਆਗੂ ਦੀ ਹੈਸੀਅਤ ਹੁੰਦੀ ਹੈ, ਚੌਕੀਦਾਰ ਦੀ ਵੀ ਹੈਸੀਅਤ ਹੁੰਦੀ ਹੈ ਕਿ ਉਹ ਵਿਜ਼ਨ ਰੱਖਦਾ ਹੈ, ਨਜ਼ਰ ਰੱਖਦਾ ਕਿ ਉਹਦਾ ਕੋਈ ਚੋਰੀ ਤਾਂ ਨਹੀਂ ਹੋ ਰਹੀ, ਕੋਈ ਡਾਕਾ ਤਾਂ ਨਹੀਂ ਪੈ ਰਿਹਾ ਤੇ ਕਿੱਧਰ ਜਾ ਰਿਹਾ। ਇਸ ਲਈ ਜਿੱਥੇ ਸਰਕਾਰ ਵੱਲ ਇਹ ਪਾਸਾ ਜਾਂਦਾ ਹੈ, ਉੱਥੇ ਤੁਹਾਡੇ ਵੱਲ ਵੀ ਇਹ ਪਾਸਾ ਜਾਂਦਾ ਹੈ। ਸਰਕਾਰ ਤੋਂ ਇਹ ਡਿਮਾਂਡ ਕਿਉਂ ਨਹੀਂ ਹੋ ਰਹੀ? ਪਹਿਲੀ ਗੱਲ ਤਾਂ ਜਦ ਤੋਂ ਇਹ ਪੈਂਡਿੰਗ ਪਏ ਪੈਸੇ ਨੇ, ਉਦੋਂ ਤੋਂ ਕਿਉਂ ਨਹੀਂ ਦਿੱਤੇ? ਇਹਨਾਂ ਦੇ ਤਾਂ 15ਵੇਂ ਫਾਈਨਾਂਸ ਕਮਿਸ਼ਨ ਦੇ ਪੈਸੇ ਮੋੜ ਲਓਗੇ ਪਿੰਡਾਂ ਦੇ, ਜਿਹੜੇ ਪੁਲਿਸ ਥਾਣਿਆਂ ਦੇ, ਜਿਹੜੇ ਜੇਲ੍ਹਾਂ ਦੇ, ਜਿਹੜੇ ਹੋਰਾਂ ਡਿਪਾਰਟਮੈਂਟਾਂ ਦੇ ਪੈਸੇ ਨਹੀਂ ਪੀਐਸਪੀਸੀਐਲ ਨੂੰ ਦੇ ਰਹੇ, ਉਹ ਪੈਸੇ ਕਿੱਥੋਂ ਲਿਆਓਗੇ? ਕਿਸੇ ਦੀਆਂ ਨੌਕਰੀਆਂ ਚੋਂ ਕੱਟੋਗੇ ਜਾਂ ਜਿਹੜਾ ਸਮਾਨ ਜਾਂਦਾ ਜੇਲ੍ਹਾਂ 'ਚ ਜਾਂ ਆਲੇ ਦੁਆਲੇ ਥਾਣਿਆਂ ਦੇ ਵਿੱਚ ਉਹਦੇ ਤੇ ਕੱਟ ਲਾਓਗੇ? ਉਹਦੀ ਤਾਂ ਕੋਈ ਚਿੱਠੀ ਨਹੀਂ ਦੇਖੀ ਮੈਂ ਅਜੇ ਤੱਕ। ਚਿੱਠੀ ਕੇਵਲ ਪਿੰਡਾਂ ਦੇ ਵਾਟਰ ਵਰਕਸਾਂ ਦੀ ਕਿਉਂ ਹੈ? ਪਿੰਡ ਦੋਮ ਦਰਜੇ ਦੇ ਸ਼ਹਿਰੀ ਨੇ ਪਿੰਡਾਂ 'ਚ ਵਸਦੇ, ਜਾਂ ਪਿੰਡਾਂ ਦੇ ਲੋਕਾਂ ਨੂੰ ਤੁਸੀਂ ਇਹ ਸਮਝਦੇ ਹੋ ਕਿ ਇਹਨਾਂ ਦਾ ਕੀ ਹੈ, ਜੋ ਮਰਜ਼ੀ ਕਰ ਲਓ? ਉਹਨਾਂ ਦੀਆਂ ਜ਼ਮੀਨਾਂ ਲੈਣੀਆਂ ਹੋਣ, ਨਾ ਕੇਵਲ ਇੱਥੇ ਕਿ ਤੁਸੀਂ ਇਹ ਲੈ ਰਹੇ ਹੋ ਜ਼ਮੀਨ, ਨਾਲ ਦੀ ਨਾਲ ਗੱਲ ਇਹ ਵੀ ਹੈ, ਤੁਸੀਂ ਇੱਕ ਹੋਰ ਜਿਹੜਾ ਫੈਸਲਾ ਕਰ ਲਿਆ ਕਿ ਪੰਜਾਬ ਦੇ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਪੁਰਾਣੀਆਂ ਜ਼ਮੀਨਾਂ ਤੁਸੀਂ ਕਲੋਨੀਆਂ ਨੂੰ ਦੇਤੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਪਹੇ ਨੇ, ਖਾਲੇ ਨੇ, ਰਸਤੇ ਨੇ, ਉਹਨਾਂ ਦੀ ਜਿੰਨੀ ਜ਼ਮੀਨ ਦੁਬਾਰਾ ਉਹਨਾਂ ਦੀ ਕਲੋਨੀਆਂ ਨੂੰ ਵੇਚਣੀ ਹੈ, ਉਹਦਾ 50% ਵੀ ਤੁਸੀਂ ਲੈਣ ਚੱਲੇ ਹੋ। ਇਤਿਹਾਸ 'ਚ ਪਹਿਲੀ ਵਾਰ ਸਰਕਾਰ ਲੈਣ ਚੱਲੀ ਹੈ ਕਿ ਇਹਦਾ 50% ਵੀ ਸਾਡੇ ਕੋਲ ਰਹੇਗਾ। ਇਹ ਰੂਲ ਤੁਸੀਂ ਬਣਾਤਾ। ਇਹ ਕਿਹੜਾ ਤਰੀਕਾ ਹੈ? ਕਿੱਥੇ ਗਿਆ ਉਹ 20,000 ਕਰੋੜ ਮਾਈਨਿੰਗ ਚੋਂ ਬਚਾਉਣ ਦਾ, ਇੰਨਾ ਆਬਕਾਰੀ ਚੋਂ, ਠੇਕਿਆਂ ਚੋਂ ਬਚਾਉਣ ਦਾ ਪੈਸਾ? ਤੇ ਲੋਕਾਂ ਨੂੰ ਜਿਹੜਾ ਕਹੀ ਜਾ ਰਹੇ ਹੋ ਕਿ ਅਸੀਂ ਤਾਂ ਪੈਸਾ ਹੀ ਨਹੀਂ ਤੇ ਬਾਕੀ ਤੇ ਕਰਜ਼ੇ ਦਾ ਬੋਝ ਚੜਾ ਲਿਆ। ਹੁਣੇ ਤੁਹਾਡੇ ਫਾਈਨਾਂਸ ਮਿਨਿਸਟਰ ਮੰਗ ਕੇ ਆਏ ਨੇ ਕਿ GSDP ਦਾ 0.5% ਘੱਟੋ ਘੱਟ ਸਾਨੂੰ ਹੋਰ ਕਰਜ਼ਾ ਲੈਣ ਦੀ ਇਜਾਜ਼ਤ ਦੇ ਦਿਓ। ਉਹਨਾਂ ਦੀਆਂ ਸ਼ਰਤਾਂ ਨੇ, ਉਹਦੇ ਤੋਂ ਬਿਨਾਂ ਨਹੀਂ ਮਿਲਦਾ। ਹੁਣ ਇਹ ਸ਼ਰਤਾਂ ਪੂਰੀਆਂ ਕਰਨ ਲਈ ਪਿੰਡਾਂ ਦਾ ਗਲ ਘੁੱਟ ਰਹੇ।
ਤੇ ਇਹ ਗਲ ਕਿੰਨਾ ਕੁ ਚਿਰ ਘੁੱਟਿਆ ਜਾਂਦਾ ਰਹੇਗਾ? ਇਸ ਲਈ ਪਿੰਡਾਂ ਦੇ ਲੋਕਾਂ ਨੂੰ, ਉਹਨਾਂ ਦੇ ਮੁਲਾਜ਼ਮਾਂ ਨੂੰ, ਉਹਨਾਂ 'ਚ ਚੁਣੇ ਹੋਏ ਨੁਮਾਇੰਦਿਆਂ ਨੂੰ ਕੱਲ੍ਹ ਤੱਕ ਦਾ ਵਕਤ ਹੈ, ਸ਼ਾਮ ਤੱਕ ਦਾ ਤੁਹਾਡੇ ਕੋਲ, ਤੁਹਾਡਾ ਪੈਸਾ ਵਾਪਸ ਜਾ ਰਿਹਾ ਹੈ। ਇਹ ਤਾਂ ਦਾਨ ਵੀ ਕੋਈ ਦੇ ਕੇ ਵਾਪਸ ਨਹੀਂ ਲੈਂਦਾ, ਦਾਨ ਦੇ ਕੇ ਕੋਈ ਵਾਪਸ ਲੈਂਦਾ ਹੁੰਦਾ? ਇਹ ਤਾਂ ਉਹਨਾਂ ਦਾ ਹੱਕ ਹੈ। ਫਿਰ ਹੱਕ ਕੌਣ ਖੋਹਣ ਦੇਊਗਾ? ਜੇ ਹੱਕ ਵੀ ਖੋਹਣ ਦਿੰਦੇ ਹੋ ਤਾਂ ਤੁਹਾਡੀ ਇੱਛਾ ਹੈ। ਸੋਇਆਂ ਹੋਇਆਂ ਦੇ ਤਾਂ ਚੋਰੀਆਂ ਹੁੰਦੀਆਂ ਹੀ ਨੇ, ਜਿੰਨੀਆਂ ਮਰਜ਼ੀ ਕਰਾ ਲਓ। ਜੇ ਤੁਸੀਂ ਗ੍ਰਾਮ ਸਭਾ ਡਿਵੈਲਪ ਨਹੀਂ ਕਰ ਸਕਦੇ, ਜੇਕਰ ਉਹਨੂੰ ਸਰਗਰਮ ਨਹੀਂ ਕਰ ਸਕਦੇ, ਜਿਹਦੇ ਕੋਲ ਤਾਕਤ ਹੈ ਤਾਕਤ ਵਰਤ ਨਹੀਂ ਸਕਦੇ, ਆਪਣੀਆਂ ਪੰਚਾਇਤਾਂ 'ਚ ਮਤੇ ਨਹੀਂ ਪਾ ਸਕਦੇ, ਬਲਾਕ ਸੰਮਤੀ ਲਈ ਤੁਸੀਂ ਕਦੇ ਆਵਾਜ਼ ਨਹੀਂ ਉਠਾ ਰਹੇ, ਅੱਜ ਤੱਕ ਕੋਈ ਪ੍ਰੈਸ ਬਿਆਨ ਨਹੀਂ ਦੇਖਿਆ ਕਿ ਭਾਈ ਚੁਣ ਤਾਂ ਦਿੱਤਾ ਸਾਨੂੰ, ਹੁਣ ਅੱਗੇ ਕਮੇਟੀਆਂ ਦੀ ਮੀਟਿੰਗ ਰੱਖ ਕੇ ਵੀ ਸਾਨੂੰ ਚੁਣ ਦਿਓ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਕਿ ਚੇਅਰਮੈਨ ਤੇ ਬਾਕੀ ਚੁਣੇ ਜਾਣ। ਤਾਂ ਕਿਸੇ ਨੇ ਆ ਕੇ ਤੁਹਾਡਾ ਕੰਮ ਨਹੀਂ ਇਹ ਕਰਨਾ। ਇਸ ਲਈ ਇਹ ਬੇਹੱਦ ਨਾਜ਼ੁਕ ਮਾਹੌਲ ਹੈ ਔਰ ਜਿਹੜਾ ਕਹਿਣ ਦੇ ਤੌਰ ਤੇ ਤੁਸੀਂ ਟੋਭੇ ਸਾਫ਼ ਕਰੋਗੇ, ਬਾਕੀ ਕਰੋਗੇ, ਉਹ ਵੀ ਖਤਮ ਹੋ ਗਿਆ, ਕਿਉਂਕਿ ਮਨਰੇਗਾ ਖਤਮ ਹੋ ਗਈ, ਉਹਦਾ 40% ਬਜਟ ਖਤਮ ਹੋ ਗਿਆ। ਟਾਈਲਾਂ ਜਿਹੜੀਆਂ ਲੱਗ ਜਾਂਦੀਆਂ ਸੀ ਮਾੜੀਆਂ ਮੋਟੀਆਂ, ਜਿਹੜਾ ਟੋਭਿਆਂ ਦਾ ਗੰਦੇ ਪਾਣੀ ਦਾ ਨਿਕਾਸ, ਜਿਹੜਾ ਸੋ ਕਾਲਡ ਸਟੇਡੀਅਮ ਬਣਾਉਣ ਦੀ ਗੱਲ, ਖਤਮ ਹੈ ਮਾਮਲਾ ਤਮਾਮ, ਨਹੀਂ ਆਏਗਾ ਕੁਛ ਇਹਨਾਂ ਦੇ ਵਿੱਚੋਂ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਕਰਕੇ ਬਹੁਤ ਵੱਡਾ ਭਵਿੱਖ ਦਾ ਜਿਹੜਾ ਕੁਐਸਚਨ ਹੈ, ਜੇ ਪਿੰਡ ਨੇ ਮਾੜਾ ਮੋਟਾ ਵੀ ਆਪਣੇ ਵਿਕਾਸ ਦੇ ਪਾਸੇ ਤੁਰਨਾ ਹੈ ਤਾਂ ਇਹਨਾਂ ਗੱਲਾਂ ਤੇ ਸੋਚਣਾ ਤੇ ਇਹ ਗੱਲ ਕਰਨੀ ਪਏਗੀ, ਤੇ ਇਹ ਤੋਂ ਬਿਨਾਂ ਚਾਰਾ ਕੋਈ ਨਹੀਂ। ਇਹ ਵੀ ਦੇਖਣ ਦੀ ਲੋੜ ਹੈ ਕਿ ਕੁਝ ਪੋਲੀਟੀਕਲ ਧਿਰਾਂ ਕੇਵਲ ਪੋਲੀਟੀਕਲ ਕਰੈਕਟ ਰਹਿਣ ਦੇ ਲਈ ਇਕੱਲਾ ਬਿਆਨ ਦਿੰਦੀਆਂ ਨੇ ਕਿ ਧੱਕਾ ਹੋ ਰਿਹਾ, ਜਾਂ ਮੈਦਾਨ ਚ ਆਉਂਦੀਆਂ ਨੇ ਪੈਸਾ ਰੋਕਣ ਦੇ ਵਾਸਤੇ ਜਾਂ ਇਹ ਪੈਸਾ ਵਾਪਸ ਦਿਵਾਉਣ ਦੇ ਵਾਸਤੇ। ਇਹ ਸਵਾਲ ਗਵਰਨਮੈਂਟ ਆਫ ਇੰਡੀਆ ਦਾ ਵੀ ਹੈ। ਗਵਰਨਮੈਂਟ ਆਫ ਇੰਡੀਆ ਨੇ ਇਹ ਕਿਹਾ ਸੀ, ਜਿਹੜੀ ਪ੍ਰਪੋਜ਼ਲ ਦਿੱਤੀ ਸੀ 2020 ਦੇ ਵਿੱਚ ਵੀ, ਕਿ ਬਹੁਤੀ ਅਮਾਉਂਟ ਨਾ ਹੋਵੇ, ਬਹੁਤ ਥੋੜੀ ਅਮਾਉਂਟ ਤੁਸੀਂ ਦੇ ਸਕਦੇ ਹੋ, ਜ਼ਿਆਦਾ ਨਹੀਂ ਦੇ ਸਕਦੇ ਜੇ ਇਹਦੇ ਚੋਂ ਦੇਣਾ ਟਾਈਡ ਫੰਡ ਦੇ ਵਿੱਚੋਂ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਕਿ ਕਿੰਨੀ ਅਮਾਉਂਟ 15ਵੇਂ ਫਾਈਨਾਂਸ ਕਮਿਸ਼ਨ ਦੇ ਤਹਿਤ ਪੰਜਾਬ ਨੂੰ ਜਾਣੀ ਹੈ, ਤੇ ਉਹਦਾ 663 ਕਰੋੜ ਮਾਮੂਲੀ ਅਮਾਉਂਟ ਹੈ ਜਾਂ ਮੇਜਰ ਅਮਾਉਂਟ ਹੈ। ਇਹ ਗਵਰਨਮੈਂਟ ਆਫ ਇੰਡੀਆ we check ਕਰ ਲੇ, ਦੇਖ ਲੇ ਆਪਣਾ, ਪਤਾ ਲੱਗ ਜੂਗਾ ਕਿ ਛੋਟੀ ਅਮਾਉਂਟ ਹੈ ਜਾਂ ਵੱਡੀ ਅਮਾਉਂਟ ਹੈ। ਤੇ ਇਸ ਲਈ ਅਫਸਰਸ਼ਾਹੀ ਦੇ ਅੰਕੜੇ ਜਿਹੜੇ ਨੇ, ਜਿਹੜੇ ਦੱਬੇ ਰੂਪ ਦੇ ਵਿੱਚ ਕੇਵਲ ਚਿੱਠੀਆਂ ਜਾਂਦੀਆਂ ਨੇ, ਗੁਪਤ ਚੋਰੀਆਂ ਹੁੰਦੀਆਂ ਨੇ। ਆਰਟੀਆਈ ਇਹਨਾਂ ਦੀ ਸਰਕਾਰ ਦੇਣਾ ਨਹੀਂ ਚਾਹੁੰਦੀ, ਵੈਸੇ ਛੁਪਾਉਣਾ ਚਾਹੁੰਦੀ ਹੈ ਚੀਜ਼ਾਂ, ਔਰ ਉਸੇ ਚੱਕਰ ਦੇ ਵਿੱਚ ਰੌਲੇ ਜਿਹੜੇ ਨੇ ਉਹ ਵੱਧ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪੱਤਰਕਾਰਾਂ ਦਾ ਮਾਮਲਾ ਸੀ ਬਠਿੰਡੇ 'ਚ ਜਿਹੜਾ ਇਕੱਠ ਸੀ, ਉਹ ਆਰਟੀਆਈ ਤੇ ਰੌਲਾ ਪਿਆ ਹੋਇਆ। ਉਹ ਰੌਲਾ ਕੀ ਪਿਆ ਕਿ ਜੀ ਚੀਫ ਮਿਨਿਸਟਰ ਦਾ ਜਹਾਜ਼ ਉਹਦੀ ਗੈਰ ਹਾਜ਼ਰੀ 'ਚ, ਜਦੋਂ ਚੀਫ ਮਿਨਿਸਟਰ ਜਾਪਾਨ ਦੌਰੇ ਤੇ ਸੀ, ਕੌਣ ਉਡਾ ਰਿਹਾ ਸੀ?
ਉਸੇ ਗੱਲ ਨੂੰ ਰਿਊਮਰ ਹੈ ਜੀ, ਇਹ ਅਫਵਾਹਾਂ ਨੇ, ਇਹਦੇ ਨਾਲ ਸਮਾਜ 'ਚ ਪਤਾ ਨਹੀਂ ਕੀ ਗੜਬੜ ਹੋ ਜਾਊਗੀ, ਤੇ ਤੁਸੀਂ ਪਰਚਾ ਦਰਜ ਕਰ ਦਿੰਦੇ ਹੋ। ਹਾਲਾਂਕਿ ਹਾਈ ਕੋਰਟ ਨੇ ਉਹ ਸਟੇ ਕਰਤੀ ਹੈ ਟੋਟਲੀ, ਔਰ ਝਾੜ ਝੰਮ ਵੀ ਸਰਕਾਰੀ ਵਕੀਲ ਕਰਾ ਕੇ ਆ ਗਏ ਨੇ ਕਿ ਪਰਚਾ ਕਿਵੇਂ ਹੈ। ਤੇ ARVIND KEJRIWAL ਜਿਹੜੇ ਆਰਟੀਆਈ ਐਕਟਿਵਿਸਟ ਦੇ ਤੌਰ ਦੇ ਉੱਤੇ ਉਹਦੇ ਰਾਹੀਂ ਪੋਲਿਟਿਕਸ ਦੇ ਵਿੱਚ ਟਰਨ ਕੀਤੇ, ਤੇ ਜੇ ਉਹ ਬੰਦਾ ਜਿਹੜਾ ਕਹਿੰਦਾ ਮੈਂ ਇਹਦੇ ਲਈ ਮੁਹਿੰਮ ਕੀਤੀ, ਜਾਂ ਤਾਂ ਉਹ ਵੀ ਠੱਗੀ ਵਾਲਾ ਕੰਮ ਸੀ ਜਾਂ ਇਹ ਵੀ ਠੱਗੀ ਵਾਲਾ ਕੰਮ ਹੈ, ਕੋਈ ਗੱਲ ਤਾਂ ਹੈ। ਤੁਸੀਂ ਉਹਨੂੰ ਮਾਰ ਕਰ ਰਹੇ ਹੋ, ਗਲ ਘੁੱਟ ਰਹੇ ਹੋ ਟਰਾਂਸਪੇਰੈਂਸੀ ਦਾ ਜਿਹੜਾ ਪਾਰਦਰਸ਼ੀ ਤਰੀਕਾ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਯੂਨੀਅਨਾਂ ਦਾ ਰੋਲ ਹੈ, ਜਥੇਬੰਦੀਆਂ ਆਈਆਂ, ਤੇ ਜਿਹੜੀ ਜ਼ੁਬਾਨਬੰਦੀ ਦਾ ਇੱਕ ਕਨਸੈਪਟ ਹੈ ਜਿਹੜਾ ਦੁਨੀਆ ਤੋਂ ਲੈ ਕੇ ਦੇਸ਼, ਦੇਸ਼ ਤੋਂ ਲੈ ਕੇ ਸੂਬੇ ਤੱਕ, ਉਸ ਜ਼ੁਬਾਨ ਨੂੰ ਬੰਦ ਰੱਖਣ ਦੇ ਖਿਲਾਫ ਜਾਂ ਜਬਰੀ ਬੰਦ ਕਰਨ ਦੇ ਖਿਲਾਫ ਇੱਕ ਇਹ ਬਹੁਤ ਵੱਡਾ ਇਤਿਹਾਸਕ ਇਕੱਠ ਸੀ, ਜਦੋਂ ਪੱਤਰਕਾਰਾਂ ਦੇ ਨਾਂ ਦੇ ਉੱਤੇ ਉਹਨਾਂ ਦੀ ਸਪੋਰਟ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਜਨਤਕ ਜਥੇਬੰਦੀਆਂ ਆਈਆਂ ਹੋਣ ਔਰ ਭਵਿੱਖ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਹੋਵੇ ਕਿ ਜਿਹੜੇ ਅੰਦੋਲਨ ਨੇ, ਜੇ ਆਜ਼ਾਦ ਮੀਡੀਆ, ਨਿਰਪੱਖ ਮੀਡੀਆ, ਜੇ ਮੀਡੀਆ ਨੂੰ ਖੜੇ ਰੱਖਣਾ ਹੈ, ਲਾਲਚ ਤੋਂ ਵੀ ਦੂਰ ਰੱਖਣਾ ਤੇ ਡਰ ਤੋਂ ਵੀ ਦੂਰ ਰੱਖਣਾ, ਡਰ ਤੇ ਸਹਿਮ ਤੋਂ, ਤਾਂ ਜਿਹੜੇ ਧਿਰਾਂ ਆਪਣੀ ਹੱਕੀ ਮੰਗਾਂ ਲਈ, ਹਕੀਕੀ ਹੱਕਾਂ ਲਈ ਲੜ ਝਗੜ ਰਹੇ ਨੇ, ਤਾਂ ਉਹਨਾਂ ਨੂੰ ਉਹੋ ਜਿਹੇ ਪਲੇਟਫਾਰਮਾਂ ਦੀ ਵੀ ਲੋੜ ਹੈ, ਉਹਨਾਂ ਤੱਕ ਠੀਕ ਸੂਚਨਾ ਜਾਵੇ ਉਹਦੀ ਵੀ ਲੋੜ ਹੈ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਅੱਗੇ ਗੱਲ ਵਧਣੀ ਹੈ। ਤੇ ਜੇ ਸਰਕਾਰਾਂ ਨੇ ਇਹੀ ਐਟੀਟਿਊਡ ਰੱਖਿਆ ਤਾਂ ਜਿਹੜਾ ਇਹ ਇਕੱਠ ਹੈ, ਜਿਹੜੀ ਸਾਂਝ ਹੈ ਇਹ ਵੱਖ-ਵੱਖ ਜਥੇਬੰਦੀਆਂ ਦੀ ਤੇ ਪੱਤਰਕਾਰਤਾ ਦੀ, ਇਹ ਮੇਰੇ ਖਿਆਲ ਹੈ ਕਿ ਇਹ ਇੱਕ ਗਰੰਟੀ ਦੇ ਰੂਪ ਦੇ ਵਿੱਚ ਅੱਗੇ ਵਧੇਗੀ ਔਰ ਇਹ welcome step ਹੈ, ਸਵਾਗਤਯੋਗ ਕਦਮ ਹੈ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਉਹ ਇਕੱਠ ਵੀ ਇਹ ਵੀ ਕਹਿੰਦਾ ਕਿ ਸਰਕਾਰ ਇਹ ਦੱਸੇ ਕਿ ਉਹਨੇ ਆਰਟੀਆਈ ਤੇ ਕਾਟਾ ਕਿਉਂ ਮਾਰਤਾ। ਵੈਸੇ ਤੁਸੀਂ ਕਹਿੰਦੇ ਹੋ ਕਿ ਅਸੀਂ 3 ਕਰੋੜ ਪੰਜਾਬੀਆਂ ਦੇ ਪ੍ਰਤੀ ਜਵਾਬਦੇਹ ਹਾਂ, ਤਾਂ ਉਹ 3 ਕਰੋੜ ਪੰਜਾਬੀ ਪੁੱਛਦਾ, ਇਹ ਜਿਹੜੇ ਸੱਜਣ ਜਿਨ੍ਹਾਂ ਨੇ ਅੱਜ ਇਕੱਠ ਕੀਤਾ, ਇਹ 3 ਕਰੋੜ ਪੰਜਾਬੀਆਂ 'ਚ ਸ਼ਾਮਲ ਨੇ ਜਾਂ ਨਹੀਂ? ਪੱਤਰਕਾਰ 3 ਕਰੋੜ ਪੰਜਾਬੀਆਂ 'ਚ ਹੈਗੇ ਨੇ ਜਾਂ ਨਹੀਂ? ਬਾਕੀ ਦੇ ਲੋਕ ਜਿਹੜੇ ਐਕਟਿਵਿਸਟ ਨੇ, ਜਿਹੜੇ ਕੰਮ ਕਰਦੇ ਨੇ ਆਪੋ ਆਪਣੀਆਂ ਹਕੀਕਤ ਹੱਕਾਂ ਦੇ ਵਾਸਤੇ, ਉਹ 3 ਕਰੋੜ ਪੰਜਾਬੀਆਂ 'ਚ ਆਉਂਦੇ ਨੇ ਕਿ ਨਹੀਂ ਆਉਂਦੇ? ਜੇ ਆਉਂਦੇ ਨੇ ਤਾਂ ਉਹਨਾਂ ਦਾ ਸਾਰਾ ਕੁਝ ਪੁੱਛਣ ਦਾ ਹੱਕ ਹੈ। ਤੇ ਸਰਕਾਰਾਂ ਕਸਟੋਡੀਅਨ ਨੇ, ਤੁਸੀਂ ਮਾਲਕ ਨਹੀਂ ਬਣ ਗਏ। ਜਦੋਂ ਮਾਲਕ ਦੀ ਤਰ੍ਹਾਂ ਵਿਵਹਾਰ ਕਰ ਰਹੇ ਹੋ, ਇੱਥੇ ਬਹੁਤ ਲੋਕ ਆਏ ਨੇ ਜਿਹੜੇ ਸੋ ਕਾਲਡ ਮਾਲਕ ਬਣ ਕੇ ਚਲੇ ਗਏ। ਇਹ ਧਰਤੀ ਤੇ ਮਲਕੀਅਤ ਨਹੀਂ ਹੈ ਕਿਸੇ ਦੀ ਉਸ ਪੱਧਰ ਦੇ ਉੱਤੇ। ਇਸ ਕਰਕੇ ਜਿੰਨੀ ਜਲਦੀ ਸਰਕਾਰ ਇਹ ਸੋਚੇਗੀ ਓਨਾ ਹੀ ਚੰਗਾ ਰਹੂਗਾ, ਨਹੀਂ ਤਾਂ ਇਹ ਗੱਲ ਹੋਰ ਖਤਰਨਾਕ ਰੂਪ ਦੇ ਵਿੱਚ ਜਾਂਦੀ ਰਹੂ। ਗੱਲ SHIROMANI AKALI DAL, SHIROMANI AKALI DAL ਦੇ ਨਾਲ ਨਾਲ ਇੱਕ ਗੱਲ ਇਹ ਵੀ ਜਾਂਦੇ ਜਾਂਦੇ ਕਰਦੀ ਹੈ ਕਿ ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੀ ਚੋਣ ਹੋਣੀ।
ਉਸ ਕਮੇਟੀ ਦੀ ਚੋਣ ਦੇ ਵਿੱਚ ਵੀ ਇੱਕ ਲਗਾਤਾਰ ਮੁੱਦਾ ਉੱਠਿਆ, ਗੜਬੜ ਹੋ ਰਹੀ ਹੈ। ਜਿਹੜੀ ਸਿੱਖ ਕਲੈਕਟਿਵ ਇੱਕ ਵੱਖ-ਵੱਖ ਜਥੇਬੰਦੀਆਂ ਦਾ ਇੱਕ ਸਾਂਝਾ ਮੰਚ ਬਣਿਆ ਹੋਇਆ ਹੈ ਤੇ ਉਹ ਸਾਂਝੇ ਮੰਚ ਨੇ ਇੱਕ ਸ਼ਿਕਾਇਤ ਦਿੱਤੀ ਹੈ। ਉਹ ਸ਼ਿਕਾਇਤ ਕੀ ਹੈ ਕਿ ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੇ ਵਿੱਚ ਜਿਹੜੇ ਸਰਕਾਰ ਨੇ ਇੱਕ ਸੁਪਰਵਾਈਜ਼ਰੀ ਜਾਂ ਇੱਕ ਕਮੇਟੀ ਬਣਾਈ ਹੈ ਵੋਟਾਂ ਬਣਾਉਣ ਦੇ ਵਾਸਤੇ, ਉਹਨਾਂ ਵੋਟਾਂ ਦੇ ਵਿੱਚ 3647 ਵੋਟਾਂ ਮਿਲੀਆਂ ਨੇ ਪਟਨਾ ਸਾਹਿਬ ਦੇ ਉਧਰ ਸਿੱਖਾਂ ਦੀਆਂ, ਉਹਦੇ ਵਿੱਚ 287 ਗੈਰ ਸਿੱਖ ਨੇ, ਭਾਵ 8% ਦੇ ਕਰੀਬ ਹੈ। ਤਾਂ ਉਹ ਕਮੇਟੀ ਕਹਿੰਦੀ ਹੈ ਕਿ ਇਹ ਇੱਕ ਦਖਲਅੰਦਾਜ਼ੀ ਦਾ ਤਰੀਕਾ ਹੈ ਸਿੱਖਾਂ ਦੀਆਂ ਸੰਸਥਾਵਾਂ ਤੇ ਕੰਟਰੋਲ ਕਰਨ ਦਾ, ਜਿਹੜੀ ਵੀ ਐਨਡੀਏ ਸਰਕਾਰ ਜਾਂ ਬੀਜੇਪੀ ਉੱਥੇ ਚਲਾ ਰਹੀ ਹੈ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਨਾਂ ਵੋਟਾਂ ਨੂੰ ਡਿਲੀਟ ਕਰੋ, ਦੁਬਾਰਾ ਦੇਖੋ, ਚੈੱਕ ਕਰੋ। ਜਿਵੇਂ 1925 ਦੇ ਐਕਟ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਇਸੇ ਢੰਗ ਨਾਲ ਦਿੱਲੀ ਸਿੱਖ ਮੈਨੇਜਮੈਂਟ ਕਮੇਟੀ ਬਣੀ ਹੈ ਆਪਣੇ ਐਕਟ ਦੇ ਮੁਤਾਬਕ ਵੱਖ-ਵੱਖ। ਉੱਥੇ ਜਿਹੜੀ ਮੈਂਬਰਸ਼ਿਪ ਹੈ, ਉੱਥੇ ਸਿੱਖ ਦੀ ਜੋ ਪਰਿਭਾਸ਼ਾ ਹੈ ਤੇ ਸਿੱਖ ਹੀ ਬਣ ਸਕਦਾ ਜਿਸ ਲੈਵਲ ਦੇ ਉੱਤੇ ਜਾ ਕੇ, ਘੱਟੋ ਘੱਟ ਗੈਰ ਸਿੱਖ ਨਹੀਂ ਬਣ ਸਕਦਾ। ਖੈਰ ਇੱਥੋਂ ਤਾਂ ਉਹ ਵੀ ਕੱਢਤੇ ਨੇ ਜਿਹੜੇ ਸਿੱਖਾਂ ਦੇ ਵਿੱਚੋਂ ਵੀ ਜਿਹੜੇ ਅਲੱਗ ਟਾਈਪ ਦੇ ਪੂਰੇ ਸਾਬਤ ਸੂਰਤ ਨਹੀਂ ਹੈ ਸਰੂਪ ਦੇ ਤੌਰ ਦੇ ਉੱਤੇ। ਤੇ ਇਹ ਇੱਕ ਬੜਾ ਮਾਮਲਾ ਹੈ, ਮਾਮਲਾ ਆਪਣੇ ਆਪ ਦੇ ਵਿੱਚ ਹੀ ਇੱਕ ਹੋਰ ਖੜਾ ਹੋ ਜਾਊਗਾ ਔਰ ਇਹਦੇ ਤੇ ਸੋਚਣਾ ਚਾਹੀਦਾ। ਜੇ ਬੀਜੇਪੀ ਤੇ ਕੇਂਦਰ ਸਰਕਾਰ ਕਹਿੰਦੀਆਂ ਨੇ ਸਾਨੂੰ ਬਹੁਤ ਮਿਨੋਰਟੀ ਦੀ ਕਦਰ ਹੈ, ਤਾਂ ਇਹ ਮਾਮਲੇ ਤੇ ਵੱਡੇ ਹੋਣ ਤੋਂ ਪਹਿਲਾਂ ਹੀ ਤੁਰੰਤ ਚੈੱਕ ਹੋਣਾ ਚਾਹੀਦਾ ਤੇ ਉਹਦੇ 'ਚ ਸੁਧਾਰ ਹੋਣਾ ਚਾਹੀਦਾ। SHIROMANI AKALI DAL ਬਾਦਲ ਦੀ ਜਿਹੜੀ ਮੀਟਿੰਗ ਹੋਈ ਤੇ ਉਹ ਮੀਟਿੰਗ ਦੇ ਵਿੱਚ ਜਿਹੜਾ ਉਹਨਾਂ ਨੇ ਫੈਸਲਾ ਕੀਤਾ ਆਪਣੇ ਤਰੀਕੇ ਦੇ ਨਾਲ, ਉਹ ਫੈਸਲਾ ਉਹਨਾਂ ਦੀ ਪਾਰਟੀ ਦੀ ਤਰਫ ਤੋਂ ਇੱਕ ਮਜ਼ਬੂਤੀ ਵਾਲਾ ਫੈਸਲਾ ਹੋਏਗਾ ਉਸ ਪੱਧਰ ਦੇ ਉੱਤੇ, ਜਿੱਥੇ ਫੈਸਲਾ ਇਹ ਕੀਤਾ ਗਿਆ ਕਿ ਨਾ ਕੇਵਲ ਸਰਕਲ ਤੇ ਬਲਾਕ ਲੈਵਲ ਤੇ ਜਿਹੜੀਆਂ ਅਹੁਦੇਦਾਰੀਆਂ ਰਹਿੰਦੀਆਂ ਨੇ ਉਹ ਬਣਾਉਣੀਆਂ ਨੇ। ਉਹ ਬਣਾਉਣੀਆਂ ਤਾਂ ਕੀ ਹੁੰਦੀਆਂ ਨੇ, ਮੇਰੇ ਖਿਆਲ ਨਾਲ ਨੋਮੀਨੇਟ ਹੀ ਕਰਨੀਆਂ ਹੁੰਦੀਆਂ ਨੇ, ਨਾਮਜ਼ਦ ਹੋਣਗੀਆਂ, ਜਿਵੇਂ ਜ਼ਿਲ੍ਹਿਆਂ ਦੇ ਪ੍ਰਧਾਨ ਹੋ ਗਏ, ਜਿਵੇਂ ਵਰਕਿੰਗ ਕਮੇਟੀ ਹੋ ਗਈ, ਜਿਵੇਂ ਬਾਕੀ ਅਹੁਦੇਦਾਰ ਹੋ ਗਏ, ਉਹਨਾਂ ਦਾ ਸਿਸਟਮ ਬਣਾਉਣਾ ਹੇਠਾਂ ਤੱਕ। ਦੂਜਾ ਇਹ ਕਿਹਾ ਗਿਆ, ਜਿਹੜੀ ਪ੍ਰੈਸ ਕਾਨਫਰੰਸ ਬਾਅਦ ਦੇ ਵਿੱਚ ਕੀਤੀ, ਕਿ ਹਰ ਹਲਕੇ ਦੇ ਵਿੱਚ 117 ਦੇ 117 ਹਲਕੇ ਦੇ ਵਿੱਚ ਆਰਗੇਨਾਈਜੇਸ਼ਨ ਦੀ ਮਜ਼ਬੂਤੀ ਵਾਸਤੇ 2027 ਦੇ ਮਿਸ਼ਨ ਨੂੰ ਅਚੀਵ ਕਰਨ ਦੇ ਵਾਸਤੇ, ਮਿਸ਼ਨ ਕੀ ਹੈ? 2027 ਦੀ ਸਰਕਾਰ ਬਣਾਉਣਾ, ਸੱਤਾ ਚ ਆਉਣਾ, ਤੇ ਉਸ ਮਿਸ਼ਨ ਨੂੰ ਅਚੀਵ ਕਰਨ ਦੇ ਵਾਸਤੇ ਹਫ਼ਤੇ 'ਚ ਕਹਿੰਦੇ ਆ 2-4 ਦਿਨਾਂ ਦੇ ਵਿੱਚ ਰੈਲੀਆਂ ਦਾ, ਜਨਤਕ ਤੌਰ ਦੇ ਉੱਤੇ ਮੀਟਿੰਗਾਂ ਦਾ ਇੱਕ ਪ੍ਰੋਗਰਾਮ ਐਲਾਨ ਦਿੱਤਾ ਜਾਊਗਾ, ਜਿਹੜਾ ਪ੍ਰੋਗਰਾਮ ਸੰਭਵ ਹੈ ਕਿ 1 ਫਰਵਰੀ ਤੋਂ ਵੀ ਹੋ ਸਕਦਾ ਸ਼ੁਰੂ, ਅਗਲੇ 6 ਮਹੀਨੇ ਚੱਲੂਗਾ ਜਿਹੜਾ ਉਹਨਾਂ ਨੇ ਪ੍ਰਪੋਜ਼ਲ ਬਣਾਈ ਹੈ। 6 ਮਹੀਨੇ ਦਾ ਮਤਲਬ ਕੀ ਹੈ? ਕਿਉਂਕਿ ਉਹ ਕਹਿੰਦੇ ਨੇ ਕਿ ਇੱਕ ਹਫ਼ਤੇ 'ਚ ਘੱਟੋ ਘੱਟ 4 ਹਲਕਾ ਵਾਈਜ਼ ਰੈਲੀਆਂ ਕੀਤੀਆਂ ਜਾਇਆ ਕਰਨਗੀਆਂ। ਸਾਲ 'ਚ 52 ਹਫ਼ਤੇ ਹੁੰਦੇ ਨੇ, ਤਾਂ 117 ਜੇਕਰ ਹਲਕੇ ਨੇ ਤਾਂ ਆਲਮੋਸਟ ਲਗਭਗ ਜੇਕਰ 100 110 ਹਲਕਿਆਂ ਦੇ ਵਿੱਚ ਕਰਨੀ ਹੈ ਤਾਂ 26, 27, 28, 30, 30 ਦਿਨ ਜੇ ਲਗਾਤਾਰ ਵੀ ਕਰਦੇ ਹੋ ਤਾਂ ਲਗਭਗ 6 ਮਹੀਨੇ ਚਾਹੀਦੇ ਨੇ। ਇੰਨੇ ਚੋਣ ਆਈ ਜਾਊ 6 ਮਹੀਨੇ ਪਹਿਲਾਂ ਤਾਂ ਫਿਰ ਬਾਕੀ ਦੇ ਏਜੰਡੇ ਤੇ ਗੱਲ ਹੁੰਦੀ ਹੈ। ਖੈਰ, ਇਹਦਾ ਮਤਲਬ AKALI DAL ਇਹ ਪਹਿਲ ਕਰ ਰਿਹਾ ਵੀ ਹੁਣ 27, ਹੁਣੇ ਤੋਂ 27 ਸਟਾਰਟ ਕਰੋ। ਪਰ ਸਵਾਲ ਇਹ ਹੈ ਕਿ ਲੋਕਾਂ ਦੇ ਜਿਹੜੇ ਹੋਰ ਬਹੁਤ ਸਾਰੇ ਮੰਗਾਂ ਮਸਲੇ ਨੇ, ਉਹਨਾਂ ਤੇ ਜਿਵੇਂ AKALI DAL ਪੁਰਾਣੇ ਰਵਾਇਤੀ ਤੌਰ ਦੇ ਉੱਤੇ ਅੰਦੋਲਨ ਕਰਦਾ ਸੀ, ਮੋਰਚੇ ਲਾਉਂਦਾ ਸੀ, ਬਾਕੀ ਦੀਆਂ ਚੀਜ਼ਾਂ ਨੂੰ ਉਠਾਉਂਦਾ ਸੀ, ਸਰਕਾਰ ਦੇ ਖਿਲਾਫ ਲਾਮਬੰਦੀ ਕਰਦਾ ਸੀ, ਉਹ ਵੀ ਕਰਦਾ ਦਿਖੇਗਾ ਕਿਤੇ? ਜਾਂ ਕੇਵਲ 27 ਹੈ ਤੇ ਰੈਲੀਆਂ 'ਚ ਕੇਵਲ ਇਹ ਕਰਨਾ ਕਿ ਆਪਾਂ ਵੋਟ ਪਵਾਉਣੀ ਹੈ, ਹੇਠਲੇ ਪੱਧਰ ਤੇ ਤਿਆਰ ਹੋ ਜਾਓ, ਬੂਥ ਲੈਵਲ ਤੇ ਤਿਆਰ ਹੋ ਜਾਓ, ਉਹ ਵਰਕਰਾਂ ਨੂੰ ਟ੍ਰੇਨ ਕਰਨਾ, ਇੱਕ ਇਲੈਕਸ਼ਨ ਮਸ਼ੀਨ ਤਿਆਰ ਕਰਨਾ। ਤੇ ਬਾਕੀ ਵੀ ਕੁਝ ਅਕਾਲੀ ਸਫਾਂ ਦੇ ਵਿੱਚ ਹੈਗੇ ਨੇ, ਵਾਰਸ ਪੰਜਾਬ ਦੇ ਜਥੇਬੰਦੀ ਹੈ, ਪੁਨਰ ਸੁਰਜੀਤ AKALI DAL ਹੈ, ਬਾਕੀ ਦੇ ਨੇ। ਔਰ ਪੁਨਰ ਸੁਰਜੀਤ ਦੇ ਜਿਹੜਾ ਅਸੀਂ ਪਹਿਲਾਂ ਕੀਤਾ ਸੀ, ਇੱਕ ਸੱਜਣ ਨੇ ਕਿਹਾ ਕਿ ਅਸਲ ਦੇ ਵਿੱਚ ਇੱਕ ਪਰਿਵਾਰ ਚੋਂ ਇੱਕ ਅਹੁਦੇ ਦੀ ਗੱਲ ਨਹੀਂ ਹੋਈ, ਇੱਕ ਵਿਅਕਤੀ ਇੱਕ ਅਹੁਦੇ ਦੀ ਗੱਲ ਹੋਈ ਸੀ। ਜਿਹੜੇ ਇੱਕ ਵਿਅਕਤੀ ਕੋਲ ਇੱਕ ਅਹੁਦੇ ਦੇ ਨੇ ਉਹ ਛੱਡ ਦਿੱਤੇ ਜਾਣੇ ਚਾਹੀਦੇ ਨੇ। ਇਹ ਕਹਿੰਦੇ ਕੋਰਸ ਕਰੈਕਸ਼ਨ ਇੰਨੀ ਕੁ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਪਰ ਸਵਾਲ ਇਹ ਹੈ ਕਿ ਅੱਗੇ ਚੱਲ ਕੇ ਫਿਰ ਜੇ 117 ਤੇ ਵੀ ਗੱਲ SUKHBIR SINGH BADAL ਕਰਦੇ ਨੇ ਤਾਂ ਇਹਦਾ ਮਤਲਬ ਪੰਥਕ ਗਰੁੱਪਾਂ ਨਾਲ ਤੇ ਬੀਜੇਪੀ ਨਾਲ ਤਾਲਮੇਲ ਦਾ ਕੀ ਬਣਦਾ? ਔਰ ਲੱਗਦਾ ਇਹ ਹੈ ਕਿ ਜਿਹੜੇ ਇਹਨਾਂ ਦੇ ਵਿੱਚੋਂ ਕੋਈ ਪੰਥਕ ਯੂਨਿਟੀ ਵਾਲਾ ਸਵਾਲ ਤਾਂ ਨਹੀਂ, ਹਰ ਇੱਕ ਇਹ ਹੈ ਕਿ ਉਹ ਦੂਜੇ ਚੋਂ ਟੁੱਟ ਕੇ ਮੇਰੇ ਵਿੱਚ ਆ ਜਾਣ। ਪੰਥਕ ਵੈਸੇ ਯੂਨਿਟੀ ਨਹੀਂ ਸ਼ਾਇਦ ਹੋਣੀ ਜਿਹਦੇ ਚੋਂ ਇਹ ਹੋਵੇ ਕਿ ਆਪਾਂ ਸੀਟਾਂ ਵੰਡ ਲੈਂਦੇ ਆ ਜਾਂ ਉਹਨਾਂ ਦੀ ਹੋਂਦ ਨੂੰ ਕਾਇਮ ਰੱਖਦੇ ਹੋਏ ਕੋਈ ਇਹੋ ਜਿਹੀ ਗੱਲ ਹੋਵੇ। ਪਰ ਬੀਜੇਪੀ ਨਾਲ ਹੋ ਸਕਦਾ ਹੈ, ਇਹਦੇ ਤੋਂ ਮਨਾ ਨਹੀਂ ਕਰ ਰਿਹਾ SHIROMANI AKALI DAL. ਉਹ ਇਹ ਜ਼ਰੂਰ ਕਹਿ ਰਿਹਾ ਕਿ ਪਹਿਲਾਂ ਆਪਣੀ ਤਾਕਤ ਮਜ਼ਬੂਤ ਕਰ ਲਈ ਜਾਏ, ਉਸ ਤੋਂ ਬਾਅਦ ਦੇਖਾਂਗੇ ਜਿਨ੍ਹਾਂ ਨਾਲ ਵੀ ਏਜੰਡਾ ਮਿਲਦਾ ਹੋਇਆ, ਜਿਨ੍ਹਾਂ ਨਾਲ ਵੀ ਕੋਈ ਗੱਲ ਮਤਲਬ ਪਾਲਿਸੀ ਲੈਵਲ ਤੇ ਮਿਲਦੀ ਹੋਈ, ਉਹਨਾਂ ਨਾਲ ਅਸੀਂ ਜੁਆਇੰਟ ਕਰਨ ਤੋਂ ਕੋਈ ਸਾਨੂੰ ਪ੍ਰੋਬਲਮ ਨਹੀਂ ਹੋਏਗੀ, ਗੱਠਜੋੜ ਕਰਨ ਤੋਂ ਪ੍ਰੋਬਲਮ ਨਹੀਂ ਹੋਏਗੀ। ਪਰ ਸਵਾਲ ਇਹ ਵੀ ਹੈ, ਏਜੰਡਾ ਕੀ ਹੈ ਜਿਹੜਾ ਮਿਲਦਾ ਹੋਣਾ ਚਾਹੀਦਾ, ਕਿਹੜਾ ਏਜੰਡਾ ਹੈ? ਕੀ ਫੈਡਰਲ ਸਟਰਕਚਰ ਦੇ ਵੱਡੇ ਕੁਝ ਪੋਲੀਟੀਕਲ ਏਜੰਡੇ ਵੀ ਮਿਲਣੇ ਚਾਹੀਦੇ ਨੇ? ਇੱਕ ਪਾਸੇ ਜੇ ਸੈਂਟਰਲਾਈਜੇਸ਼ਨ ਹੁੰਦੀ ਰਹੇ ਤਾਕਤਾਂ ਦੀ ਟੋਟਲੀ, ਏਜੰਡਾ ਦੋ ਤਿੰਨ ਚੀਜ਼ਾਂ ਤੇ ਮਿਲ ਜੇ, ਜਿਵੇਂ ਪਹਿਲਾਂ AKALI DAL ਤੇ ਬੀਜੇਪੀ ਦਾ ਜਿਹੜਾ ਪਹਿਲਾਂ ਅਲਾਇੰਸ ਚੱਲ ਰਿਹਾ ਸੀ, ਉਹਦੇ 'ਚ ਮੋਟੇ ਤੌਰ ਤੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਸਦਭਾਵਨਾ ਭਾਈਚਾਰਾ ਕਾਇਮ ਰੱਖਣ ਦੇ ਵਾਸਤੇ ਇਹ ਅਲਾਇੰਸ ਹੈ ਜੀ। ਸਭ ਤੋਂ ਵੱਡੀ ਪ੍ਰਾਪਤੀ ਬਾਦਲ ਸਾਹਿਬ ਉਹਨਾਂ ਦੀ ਇਹ ਹੈ। ਇਹਦਾ ਮਤਲਬ ਕੀ ਸੀ? AKALI DAL ਸਿੱਖਾਂ ਦੀ ਨੁਮਾਇੰਦਾ ਤੇ ਬੀਜੇਪੀ ਹਿੰਦੂਆਂ ਦੀ ਨੁਮਾਇੰਦਾ, ਦੋਨਾਂ ਦਾ ਜੋੜ ਭਾਈਚਾਰਕ ਸਾਂਝ ਹੈ। ਇਹ ਨੈਰੇਟਿਵ ਲਗਾਤਾਰ ਲੰਮੇ ਸਮੇਂ ਤੱਕ ਬਣਾਇਆ ਜਾਂਦਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਕੀ ਹੁਣ ਵੀ ਇਹਨੂੰ ਹੀ ਕਿਹਾ ਜਾਏਗਾ ਕਿ ਇਹ ਏਜੰਡਾ ਜਿਹਦੇ ਨਾਲ ਮੱਤ ਮਿਲਦੀ ਹੈ, ਜਾਂ ਜਿਹੜੇ ਕੁਝ ਹੋਰ ਇਸ਼ੂ ਹੈਗੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋ ਜੇ, ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੀ ਵੀ ਗੱਲ ਹੈ, ਬਾਕੀ ਦੇ ਜਿਹੜੇ ਹੋਰ ਇਸ਼ੂਜ਼ ਨੇ ਕਈ, ਕਿਸਾਨੀ ਦੇ ਮੁੱਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੁਐਸਚਨ ਨੇ, ਪਾਣੀਆਂ ਦੇ ਸਵਾਲ ਨੇ, ਜਾਂ ਚੰਡੀਗੜ੍ਹ ਦਾ ਸਵਾਲ ਹੈ, ਇਹਨਾਂ ਸਵਾਲਾਂ ਦੇ ਉੱਤੇ ਵੀ ਕਿਸੇ ਲੈਵਲ ਦੀ ਸਹਿਮਤੀ ਨਾਲ ਹੋਏਗਾ? ਖੈਰ, ਏਜੰਡਾ ਤਾਂ ਕਹਿਣ ਨੂੰ ਹੁੰਦਾ, ਪੋਲੀਟੀਸ਼ੀਅਨ ਉਹਨੂੰ ਇਹੋ ਜਿਹਾ ਬਣਾ ਲੈਂਦੇ ਨੇ ਜਦੋਂ ਵੀ ਬਣਨਾ ਹੋਵੇ ਕਿ ਸਾਡਾ ਏਜੰਡਾ ਤੇ ਸਹਿਮਤੀ ਹੈ। ਅੱਗੇ ਗੱਲ ਤਾਂ ਕੇਵਲ ਪਾਵਰ ਦੀ ਹੁੰਦੀ ਹੈ ਕਿ ਇਹਦੇ ਨਾਲ ਜਿੱਤਿਆ ਜਾ ਸਕਦਾ, ਇਹਦੇ ਨਾਲ ਹਾਰਿਆ ਜਾ ਸਕਦਾ ਜੇ ਨਹੀਂ ਬਣਨਗੇ। ਜੇ ਤਾਂ ਦੋਨੇ ਧਿਰਾਂ ਨੂੰ ਲੱਗੇਗਾ, ਬੀਜੇਪੀ ਨੂੰ ਵੀ ਇਹ ਲੱਗੇਗਾ, ਜੇਕਰ ਜਿਵੇਂ ਕੈਪਟਨ ਅਮਰਿੰਦਰ ਸਿੰਘ ਤੇ Sunil Jakhar ਕਹਿੰਦੇ ਨੇ ਕਿ ਅਲਾਇੰਸ ਤੋਂ ਬਿਨਾਂ ਕੰਮ ਨਹੀਂ ਚੱਲਣਾ, ਉਸੇ ਢੰਗ ਨਾਲ AKALI DAL 'ਚ ਵੀ ਇੱਕ ਸੈਕਸ਼ਨ ਕਹਿੰਦਾ ਕਿ ਇਹਦੇ ਤੋਂ ਬਿਨਾਂ ਕੰਮ ਨਹੀਂ ਚੱਲਣਾ, ਤੇ ਦੋਨਾਂ ਨੂੰ ਲੱਗੇਗਾ ਕਿ 27 ਅਜੇ ਦੂਰ ਹੈ, ਦਿੱਲੀ ਅਜੇ ਦੂਰ ਹੈ, ਜਿਹਨੂੰ ਕਿਹਾ ਜਾਂਦਾ ਜਿਵੇਂ ਇੱਕ ਮੁਹਾਵਰੇ ਦੇ ਵਿੱਚ, ਤਾਂ ਅਲਾਇੰਸ ਹੋ ਜਾਏਗਾ। ਅਲਾਇੰਸ ਕੋਈ ਬੜੀ ਗੱਲ ਨਹੀਂ ਹੈ। ਤੇ ਇਸੇ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦਿਲਚਸਪ ਹੋਏਗਾ। ਪਰ ਜਿਹੜੇ ਕੇਵਲ ਇੱਕ ਬਾਈਨਰੀ ਕੀਤੀ ਜਾ ਰਹੀ ਹੈ, ਹਰ ਪਾਰਟੀ ਅੱਜ ਤੋਂ ਹੀ ਲੱਗੀ ਮਿਸ਼ਨ 27, ਭਾਵ ਮਿਸ਼ਨ ਪਾਵਰ, ਤਾਂ ਉਹਦੇ ਚ ਲੋਕਾਂ ਦੇ ਮੰਗਾਂ ਮਸਲੇ, ਲੋਕਾਂ ਦੀਆਂ ਖਾਹਿਸ਼ਾਂ ਉਹ ਸਾਈਡਲਾਈਨ ਹੋਣੀਆਂ, ਨੈਰੇਟਿਵ ਤੋਂ ਦੂਰ ਚਲੀਆਂ ਜਾਣੀਆਂ, ਇਹ ਲਾਜ਼ਮੀ ਜਿਹੀ ਗੱਲ ਹੈ। ਕੀ ਉਹ ਨੈਰੇਟਿਵ ਲੋਕਾਂ ਦਾ ਨੈਰੇਟਿਵ ਬਣਾਉਣ ਦੀ ਜ਼ਿੰਮੇਵਾਰੀ ਕੇਵਲ ਕਿਸਾਨ, ਮਜ਼ਦੂਰ ਤੇ ਬਾਕੀ ਜਥੇਬੰਦੀਆਂ ਕੋਲ ਹੀ ਰਹਿ ਗਈ ਹੈ? ਪਾਰਟੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਅੱਗੇ ਪਾਰਟੀਆਂ ਜਿਹੜੇ ਬੈਕਗ੍ਰਾਉਂਡ ਚੋਂ ਆਉਂਦੀਆਂ ਸੀ, ਘੱਟੋ ਘੱਟ ਉਸ ਬੈਕਗ੍ਰਾਉਂਡ ਨਾਲ ਜੁੜੀ ਧਿਰ ਦੇ ਏਜੰਡੇ ਤਾਂ ਉਹ ਜ਼ਰੂਰ ਉਠਾਉਂਦੀਆਂ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਕੋਈ ਵਪਾਰੀਆਂ ਦੇ ਸੈਕਸ਼ਨ ਦੀ ਗੱਲ ਕਰਦਾ ਸੀ, ਕੋਈ ਔਰ ਇੰਡਸਟਰੀ ਦੀ ਗੱਲ ਹੈ, ਕੋਈ ਕਿਸਾਨੀ ਦੀ ਗੱਲ ਕਰਦਾ ਸੀ, ਕੋਈ ਦਲਿਤ ਜਾਂ ਗਰੀਬ ਮਜ਼ਦੂਰਾਂ ਦੀ ਗੱਲ ਕਰਦਾ ਸੀ। ਇਹ ਗੱਲਾਂ ਕਿੱਥੇ ਜਾਣਗੀਆਂ ਹੁਣ ਆਉਣ ਵਾਲੇ ਸਮੇਂ 'ਚ? ਖੈਰ, ਅੱਗੇ ਦੇਖਣਾ ਕੀ ਹੁੰਦਾ, ਪਰ ਫਿਲਹਾਲ ਇਹ ਸਾਰੀਆਂ ਗੱਲਾਂ ਨੇ, ਇਹਨਾਂ ਨੂੰ ਧਿਆਨ ਨਾਲ ਸੁਣੋ ਤੇ ਵਾਚੋ। ਤੇ ਪੋਲਿਟਿਕਸ ਜਿਹੜੀ ਹੈ ਜੇ ਇਹੋ ਜਿਹੀ ਰਹੀ ਤਾਂ ਪਿੰਡਾਂ ਦੇ ਪੈਸੇ, ਬਾਕੀਆਂ ਦਾ ਪੈਸਾ, ਬਾਕੀਆਂ ਦੀ ਡਿਵੈਲਪਮੈਂਟ ਕੇਵਲ ਕਹਿਣੀ 'ਚ ਹੋਏਗੀ, ਅਖਬਾਰਾਂ ਦੀਆਂ ਸੁਰਖੀਆਂ 'ਚ ਹੋਏਗੀ, ਟੈਲੀਵਿਜ਼ਨਾਂ ਦੇ ਸਕਰੀਨਾਂ ਤੇ ਹੋਏਗੀ, ਉਹ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਪਿੰਡਾਂ ਦੀਆਂ ਫਿਰਨੀਆਂ ਦੇ ਵਿੱਚ, ਪਿੰਡਾਂ ਦੇ ਆਲੇ ਦੁਆਲੇ ਨਹੀਂ ਹੋਏਗੀ। ਫਿਲਹਾਲ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।